ਮੈਂ ਅੱਜ ਬਹੁਤ ਖੁਸ਼ ਹਾਂ ਇੱਥੇ ਜੇਲ ਲੋੜ ਪੂਡਾ ਮਾਰਕੀਟ ਦੇ ਵਿੱਚ ਇੱਕ ਫਰੂਟ ਐਂਡ ਜੂਸ ਗੈਲਰੀ ਵੱਲੋਂ ਇਹ ਪਲਾਂਟਸ ਵੰਡੇ ਜਾ ਰਹੇ ਆ ਜਿਹਦੇ ਵਿੱਚ ਔਰਨਾਮੈਂਟਸ ਪਲਾਂਟਸ ਔਰ ਦੂਸਰੇ ਪਲਾਂਟਸ ਵੰਡੇ ਜਾ ਰਹੇ ਆ ਫਰੂਟ ਪਲਾਂਟ ਵੰਡੇ ਜਾ ਰਹੇ ਆ ਤੇ ਅਸੀਂ ਇੱਥੇ ਬੈਠ ਕੇ ਅੱਜ ਲੋਕਾਂ ਨੂੰ 450 ਕਰੀਬ ਪਲਾਂਟਸ ਵੰਡ ਰਹੇ ਹਾਂ ਔਰ ਲੋਕਾਂ ਨੂੰ ਐਜੂਕੇਟ ਕਰਦੇ ਗਏ ਪਏ ਪਏ ਆ ਕਿ ਜੈਨੂੰ ਪਲਾਂਟ ਦੀ ਲੋੜ ਆ ਲੈ ਜਾਓ ਲੇਕਿਨ ਇੱਕ ਕੰਡੀਸ਼ਨ ਆ ਇੱਕ ਆਪ ਤੁਸੀਂ ਕਸਮ ਖਾ ਕੇ ਜਾਣਾ ਕਿ ਉਸ ਪਲਾਂਟਸ ਨੂੰ ਤੁਸੀਂ ਪਾਲਣਾ ਬਹੁਤ ਜ਼ਰੂਰੀ ਆ ਕਿ ਕਿ ਐਨਵਾਇਰਨਮੈਂਟ ਨੂੰ ਸਾਫ ਕਰਨ ਲਈ ਜੋ ਪੌਦੇ ਦੇ ਸਕਦੇ ਆ ਉਹ ਕੋਈ ਚੀਜ਼ ਹੋਰ ਨਹੀਂ ਦੇ ਸਕਦਾ ਸਾਡੀ ਪ੍ਰਕਿਰਤੀ ਦੇ ਵਿੱਚ ਜੋ ਪੌਦਿਆਂ ਦੀ ਦੇਣ ਆ ਸਾਡੇ ਜੀਵਨ ਦੇ ਵਿੱਚ ਸਾਡੇ ਰਹਿਣ ਸਹਿਣ ਦੇ ਵਿੱਚ ਸਾਡੇ ਖਾਣ ਪੀਣ ਦੇ ਵਿੱਚ ਜੋ ਪੌਦਿਆਂ ਦੀ ਦੇਣ ਆ ਇਹ ਬਹੁਤ ਛਲਾਗਾ ਜੋਗਾ ਇਹ ਦੇ ਵਿੱਚ ਮੈਂ ਅੱਜ ਬਹੁਤ ਖੁਸ਼ ਆ ਕਿ ਇੱਥੇ ਸਾਡੇ ਰੋਟਰੀ ਕਲੱਬ ਵੱਲੋਂ ਔਰ ਫਰੂਟ ਐਂਡ ਜੂਸ ਗੈਲਰੀ ਵੱਲੋਂ ਜਿਹੜਾ ਲੋਕਾਂ ਨੂੰ ਸਿਹਤ ਪੱਖੋਂ ਬਹੁਤ ਐਜੂਕੇਟ ਕਰਦੇ ਪਿਆ ਔਰ ਪਲਾਂਟ ਵੰਡੇ ਜਾ ਰਹੇ ਆ ਮੈਂ ਬਹੁਤ ਖੁਸ਼ ਆ ਥੈਂਕ ਯੂ ਵੈਰੀ ਮੈਂ ਡਾਕਟਰ ਜੀਪੀਐਸ ਰਿਹਾਰਡ ਪ੍ਰੈਜ਼ੀਡੈਂਟ ਰੋਟੀ ਕਲੱਬ ਗੁਰਦਾਸਪੁਰ ਇਸ ਮੁਰੀਸ਼ੀ ਦੇ ਇਸ ਵੈਂਚਰ ਤੋਂ ਫਰੂਟ ਐਂਡ ਜੂਸ ਗੈਲਰੀ ਦੇ ਇਸ ਉਪਰ ਹਲੇ ਤੋਂ ਬਹੁਤ ਖੁਸ਼ ਹਾਂ ਇਹ এনਵਾਇਰਨਮੈਂਟਲ ਡਰਾਈਵ ਹੈ ਟ੍ਰੀ ਪਲਾਂਟੇਸ਼ਨ ਹਰ ਇੱਕ ਅਸੀਂ ਜਿਸਾ ਆਪ ਅਸੀਂ ਪੌਦੇ ਲਗਾਉਣ ਜਾਂਦੇ ਆ ਲੇਕਿਨ ਉਹਨਾਂ ਦੀ ਅਸੀਂ ਕੇਅਰ ਨਹੀਂ ਕਰ ਪਾਉਂਦੇ ਬਾਅਦ ਵਿੱਚ ਇਹ ਅੱਛਾ ਉਪਰਾਲਾ ਕੀਤਾ ਹੈ ਕਿ ਡਿਸਟ੍ਰੀਬਿਊਸ਼ਨ ਦਾ ਜਿਹਦੇ ਕਰਕੇ ਜਿਹੜਾ ਵੀ ਕੋਈ ਲੈ ਕੇ ਜਾਏਗਾ ਉਹ ਪੌਦੇ ਦੀ ਪਾਲਣਾ ਪਾਲਣ ਕਰੇਗਾ ਸੈਕੰਡਲੀ ਜਿਹੜਾ ਇਹਨਾਂ ਨੇ ਵੈਂਚਰ ਖੋਲ੍ਹਿਆ ਆ ਫਰੂਟ ਐਂਡ ਜੂਸ ਉਦੋਂ ਵਿੱਚ ਲੋਕਾਂ ਦੀ ਸਿਹਤ ਦੇ ਪੱਖੋਂ ਜੋ ਵੀ ਫਰੂਟਸ ਸ਼ੇਕ ਵਗੈਰਾ ਦੇ ਰਹੇ ਆ ਬਹੁਤ ਅੱਛਾ ਉਪਰਾਲਾ ਆ ਜੀ ਸਾਨੂੰ ਸਾਰਿਆਂ ਨੂੰ ਮਿਲ ਕੇ ਸਪੋਰਟ ਕਰਨੀ ਚਾਹੀਦੀ ਹੈ ਥੈਂਕ ਯੂ ਮੈਂ ਰੋਟੇਰੀਅਨ ਐਡਵੋਕੇਟ ਮਨੀਸ਼ ਅੱਜ ਫਰੂਟ ਐਂਡ ਜੂਸ ਗੈਲਰੀ ਵਿੱਚ ਅਤੇ ਰੋਟਰੀ ਕਲੱਬ ਵੱਲੋਂ ਇੱਕ ਪਲਾਂਟੇਸ਼ਨ ਦੀ ਜਿਹੜੀ ਆ ਡਿਸਟ੍ਰਿਬਿਊਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਆ ਬਹੁਤ ਵਧੀਆ ਵਾ ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜਾ ਫਰੂਟ ਐਂਡ ਜੂਸ ਗੈਲੀ ਆ ਚੰਗੇ ਪ੍ਰੋਡਕਟ ਨਹੀਂ ਦੇ ਰਹੀ ਐ ਕਿਸਮਾ ਜੂ ਨਾਲ ਇੱਕ ਬੈਲੈਂਸ ਵੀ ਬਣਾ ਰਹੀ ਆ ਕਿ ਜਿਹੜੇ ਪਲਾਂਟਸ ਜਿਹੜੇ ਅਸੀਂ ਦਿੱਤੇ ਆ ਉਹ ਹਾਈਬ੍ਰਿਡ ਹੈਗੇ ਆ ਸਾਰੇ ਫਰੂਟਸ ਵਾਲੇ ਹੈਗੇ ਆ ਨਰਸਰੀ ਤੋਂ ਪਰਚੇਜ਼ ਕਰਕੇ ਦੇ ਰਹੇ ਆ ਕਿ ਲੋਕੀ ਜਿਹੜਾ ਬੈਲੈਂਸ ਬਣੇ ਜਿਹੜਾ ਗਲੋਬਲ ਵਾਰਮਿੰਗ ਸ਼ੁਰੂ ਹੋ ਗਈ ਆ ਉਹਦਾ ਇੱਕੋ ਇੱਕੋ ਜਰੀਆ ਉਹਨੂੰ ਰੋਕਣ ਦਾ ਕਿ ਜਿੰਨੇ ਵਾਰ ਤੋਂ ਵਾਰ ਪਲਾਂਟਸ ਲਗਾ ਸਕੀ ਆ ਇਹਦੇ ਵਿੱਚ ਜਿੰਨੇ ਵੀ ਸਾਰੇ ਸੱਜਣ ਆਏ ਉਹਨਾਂ ਦਾ ਬਹੁਤ ਧੰਨਵਾਦੀ ਆ ਫਰੂਟ ਐਂਡ ਜੂਸ ਗੈਲਰੀ ਅਤੇ ਮੈਂ ਰੋਟੇਰੀਅਨ ਮਨੀਸ਼ ਕੁਮਾਰ ਸਾਰਿਆਂ ਦਾ ਬੜਾ ਬੜਾ ਸ਼ੁਕਰੀਆ ਕਰਨਾ ਆ